ਖੜ ਵਹਿੰਦੀ ਆ ਕਹਿੰਦੇ ਗਿੰਦੇ ਥਲੀ ਨੂੰ। ਇਹ ਆ ਗਿਆ ਤੇਰਾ ਰੋਡ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਤੇ ਇੱਥੇ ਗੱਲ ਆ ਸ਼ੌਂਕ ਤੇ ਪਿਆਰ ਦੀ ਆ ਗਈ। ਆਹ ਦੇਖੋ ਬਾਈ ਦਾ ਸ਼ੌਂਕ ਤੇ ਪਿਆਰ, ਬਾਈ ਗਿੰਦਾ ਥਲੀ ਕੀ ਜੁਗਾੜ ਬਣਾਇਆ ਇਹਨੇ ਤੇ ਤੁਹਾਨੂੰ ਦਿਖਾਉਂਦੇ ਆ, ਕਰਦੇ ਆ ਬਾਈ ਨਾਲ ਗੱਲ, ਘੈਂਟ ਗੱਲਬਾਤ ਆ। ਇਹ ਆ ਬਾਈ ਸਾਡਾ ਗਿੰਦਾ ਥਲੀ ਪਿੰਡ ਤੋਂ ਨਵਾਂ ਹੀ ਬਣਾਇਆ ਨੇ ਜੁਗਾੜ।
ਲਓ ਵੀ ਚੱਲਦਾ ਜੀ।
ਇਹ ਲੰਬੇ ਲੰਬੇ ਦਾ ਕੀ ਕਾਰਨ ਇੰਨਾ?
ਪੈ ਕੇ ਚਲਾ ਲੈਣਾ।
ਇਹ ਟਰਾਲੀ ਆਈ ਮਗਰ,
ਆਹ ਟਰਾਲੀ ਪਾਈ ਹੋਈ ਹੈ ਜੀ ਪਿੱਛੇ, ਆਹ ਹੁੱਕ ਲੱਗੀ ਹੋਈ
ਫਿਰ ਅੱਛਾ ਅੱਛਾ ਹਾਂ, ਉਹ ਦੋ ਤੇ ਹੋਈ ਚੱਲਦਾ।
ਇਹ ਟਰਾਲੀ ਆ, ਪੈਡਲ ਇੱਥੇ ਵੱਜਣੇ ਆ।
ਉਹ ਲੱਗਦਾ ਹੈ ਵੀ ਇਹ ਤਿੰਨ ਟਾਇਰੀ ਹੁੰਦਾ ਇਦਾਂ।
ਔਖਾ ਚਲਾਉਣਾ ਫਿਰ ਇਹ।
ਬੈਲੈਂਸ ਬਣਾਉਣਾ ਬਹੁਤ ਔਖਾ। ਪੈ ਕੇ ਚਲਾਉਣਾ।
ਔਖਾ
ਤੇ ਔਖਾ ਹੀ ਆ। ਇਹਦੀ ਹੈਗੀ ਜੀ ਪੰਦਰਾਂ ਵੀਹ ਚਲੇ ਜਾਂਦਾ ਜੀ।
Every day is Earth Day, let's treat
ਪੰਦਰਾਂ ਵੀਹ।
ਬਹੁਤ ਹੈ।
is that's me.
ਆਮ ਆਪਣਾ ਸਾਈਕਲ ਕਿੰਨਾ ਕੱਢਦਾ ਹੋਊ?
ਉਹ ਵੀ ਉਨੀ ਕੁ ਕੱਢਦਾ ਜੀ, ਥੋੜਾ ਵੱਧ ਕੱਢਦਾ ਹੋਊ।
ਪੱਚੀ ਪੁੱਚੀ ਤੇ ਚਲੇ ਜਾਂਦੇ ਆ।
ਨਹੀਂ, ਉਹ ਜੇ ਆਪਾਂ ਸਮਾਨ ਧਰਿਆ ਹੋਇਆ ਫਿਰ।
ਲੋ ਵੀ ਮਿੱਤਰੋ, ਆਪਾਂ ਵੀ ਇਹ ਸਾਈਕਲ ਤੇ ਟਰਾਈ ਲੈਣ ਲੱਗੇ ਸੀ ਤੇ ਪੈਡਲ ਮਾਰਨੇ ਤਾਂ ਸੌਖੇ ਸੀ, ਪਰ ਇਹਦੇ ਤੇ ਤੇ ਬੈਲੈਂਸ ਬਣਾਉਣਾ ਬਹੁਤ ਔਖਾ। ਬਾਈ ਪਤਾ ਨਹੀਂ ਕਿਵੇਂ ਚਲਾਈ ਫਿਰਦਾ ਤੇ ਆਪਾਂ ਤਾਂ ਇਹਦਾ ਤਜਰਬਾ ਜਿਹਾ ਇੰਨਾ ਆਇਆ ਨਹੀਂ। ਹਾਂ, ਪੈਡਲ ਜ਼ਰੂਰ ਵੱਜ ਗਏ ਪਰ ਬੈਲੈਂਸ ਇਹਦਾ ਬਣਿਆ ਨਹੀਂ। ਬੈਲੈਂਸ ਬਣਾਉਣ ਦੀ ਖਾਤਰ ਇਹਦੇ ਲਈ ਇਹਦੇ ਤੇ ਝੁੱਟੀ ਲਾਉਣੀ ਪੈਣੀ ਆ, ਫਿਰ ਬੈਲੈਂਸ ਬਣੂ, ਨਹੀਂ ਆਪਣੇ ਹੱਥ ਤੋਂ ਪਰੇ ਆ ਕੰਮ ਇਹ ਵੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਈ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੇ ਤੁਸੀਂ ਦੇਖ ਹੀ ਲਿਆ ਹੋਣਾ ਬਾਈ ਦਾ ਸਾਈਕਲ। ਬਾਈ ਹੈਗਾ ਗਿੰਦਾ ਥਲੀ ਪਿੰਡ ਤੋਂ।
ਹਾਂਜੀ
ਇਹ ਉਨੱਤੀ ਤਰੀਕ ਤੋਂ ਚੱਲਿਆ ਸੀ, ਰੋਪੜ ਦੇ ਨੇੜੇ ਪਿੰਡ ਆ ਥਲੀ, ਤੇ ਬਾਈ ਸਫ਼ਰ ਕਰ ਰਿਹਾ ਸਾਈਕਲ ਤੇ, ਤੇ ਬਹੁਤ ਸੋਹਣਾ ਸਾਈਕਲ ਬਣਾਇਆ ਹੋਇਆ ਬਾਈ ਨੇ। ਤੇ ਲੈਂਦੇ ਆ ਸਾਈਕਲ ਬਾਰੇ ਜਾਣਕਾਰੀ। ਮਨਜੋਤ ਤੂੰ ਦੇਖ, ਪੈ ਕੇ ਚੱਲਦਾ ਇਹ ਸਾਰਾ, ਪੈਡਲ ਇਹਦੇ ਤਾਹਾਂ ਲੱਗੇ ਹੋਏ ਆ, ਸਾਰਾ ਸਮਾਨ ਆ ਬਾਈ ਕੋਲ, ਸ਼ੀਸ਼ੇ ਲੱਗੇ ਹੋਏ ਆ। ਸਾਈਕਲ ਕਾਹਦਾ ਗੱਡੀ ਬਣਾਈ ਹੋਈ ਆ, ਪਿੱਛੇ ਟਰਾਲੀ ਪਾਈ ਹੋਈ ਆ, ਸੋਲਰ ਪੈਨਲ, ਇੱਧਰ ਬਾਕਸ ਆ ਕੇ ਸਮਾਨ ਸਮੂਨ ਰੱਖਿਆ ਹੋਇਆ, ਇਹਦੇ ਵਿੱਚ ਸਮਾਨ ਆ। ਤੇ ਬਾਈ ਦੇ ਦਿਮਾਗ 'ਚ ਕਿਵੇਂ ਆਇਆ ਆਈਡੀਆ ਇਹ? ਪਹਿਲਾਂ ਇਹ ਬਾਈ ਮਿਲੇ ਸੀ, ਮੈਂ ਦੇਖਦਾ ਰਹਿੰਦਾ ਸੀ ਵੀਡੀਓ। ਤੁਸੀਂ ਦੋ ਸੌ ਪੈਂਹਠ ਦਿਨ ਲਾ ਕੇ ਆਏ ਹੋ, ਮੈਂ ਕਹਿੰਦਾ ਲਗਭਗ ਕੰਨਿਆ ਕੁਮਾਰੀ ਤੱਕ ਜਦੋਂ ਜਾ ਕੇ ਆਏ ਹੋ।
ਹਾਂਜੀ, ਦੋ ਸੌ ਪਚਾਨਵੇਂ ਦਿਨ ਸੀ ਵੀਰੇ ਇੱਥੋਂ।
ਦੋ ਹਜ਼ਾਰ ਤੇਈ ਦੇ ਵਿੱਚ ਗਏ ਸੀ,
ਦੋ ਹਜ਼ਾਰ ਬਾਈ ਚ ਗਏ ਸੀ, ਤੇਈ ਚ ਮੁੜ ਕੇ ਆਏ ਜੀ।
ਤੇਈ 'ਚ ਮੁੜ ਕੇ। ਤੇ ਨਾਲ ਤੇਰੇ ਬਾਈ ਇੱਕ ਤੇਰਾ ਦੋਸਤ ਸੀ ਨਾ ਵੀਰੇ,
ਹਾਂ, ਵਿਕਾਸ ਸੀ ਮੁੰਡਾ ਜੀ ਮਹਾਨ ਪਿੰਡ ਤੋਂ, ਵਿਕਾਸ ਮਾਨ।
ਉਦੋਂ ਤੁਹਾਡਾ ਸਾਈਕਲ ਵੱਖਰਾ ਸੀ।
ਹਾਂਜੀ, ਉਦੋਂ ਹੈ ਇਦਾਂ ਦੇ ਸੀ, ਇਹਨੂੰ ਰਿਕੰਬੈਂਟ ਸਾਈਕਲ ਕਹਿੰਦੇ ਆ।
ਠੀਕ ਹੈ,
ਉਹ ਰਿਕੰਬੈਂਟ ਟਰਾਈਕ ਸੀ, ਤਿੰਨ ਤਿੰਨ ਟਾਇਰਾਂ ਵਾਲੀ, ਦੋ ਟਾਇਰ ਉਹਦੇ ਅੱਗੇ ਸੀ, ਇੱਕ ਟਾਇਰ ਪਿੱਛੇ ਸੀ।
ਇੱਕ ਟਾਇਰ ਪਿੱਛੇ ਸੀ। ਹਾਂ,
ਹਾਂ, ਉਹ ਤੇ ਗਏ ਸੀ ਅਸੀਂ ਪੰਜਾਬ ਤੋਂ ਕੰਨਿਆ ਕੁਮਾਰੀ ਤੱਕ।
ਪੰਜਾਬ ਤੋਂ ਕਿੰਨੇ ਕਿੰਨੇ ਟਾਈਮ? ਦੋ ਸੌ ਪੈਂਹਠ ਸੱਤਰ ਦਿਨ ਕਿੰਨੇ ਲਾ ਕੇ ਸੀ?
ਪਚਾਨਵੇਂ।
ਦੋ ਸੌ ਪਚਾਨਵੇਂ ਦਿਨ ਲਾਇਆ ਸੀ।
ਨਹੀਂ ਨਹੀਂ, ਬਹੁਤ ਅਲੱਗ।
ਤੇ ਇਹ ਬਣਾਉਣ ਚ ਮਨ ਚ ਵਿਚਾਰ ਕਿਵੇਂ ਆਇਆ?
ਇਹ ਜਿਹੜਾ ਪਹਿਲਾਂ ਰਿਕੰਬੈਂਟ ਟਰਾਈਕ ਬਣਾਈ ਸੀ, ਉਹ ਇੱਕ ਦੋ ਹਜ਼ਾਰ ਸ਼ਾਇਦ ਇੱਕੀ ਤੇ ਬਾਈ ਦੇ ਵਿੱਚ ਗੋਰਾ ਆਇਆ ਸੀ ਇੱਥੇ ਆਪਣੇ ਇੰਡੀਆ, ਉਹਦੇ ਕੋਲ ਰਿਕੰਬੈਂਟ ਸਾਈਕਲ ਸੀ।
ਠੀਕ ਹੈ, ਓਕੇ।
ਉਹਦੀ ਇੱਕ ਵੀਡੀਓ ਵੈਸੇ ਮੇਰੇ ਕੋਲ YouTube ਤੇ ਸ਼ੋਅ ਹੋ ਗਈ, ਮੈਨੂੰ ਬੜਾ ਜੱਚਿਆ ਇਹ ਸਾਈਕਲ।
ਹੂੰ ਹੂੰ
ਫਿਰ ਮੈਂ ਇਹਦੇ ਬਾਰੇ ਰਿਸਰਚ ਕੀਤੀ ਕਿ ਕਿੱਦਾਂ ਦੇ ਸਾਈਕਲ ਹੁੰਦੇ ਆ, ਕਿੱਦਾਂ ਬਣਦੇ ਆ, ਕਿੱਥੇ ਮਿਲਦੇ ਆ।
ਹੂੰ ਠੀਕ ਹੈ,
ਉਰੇ ਨਹੀਂ ਬਣਦੇ ਇੰਡੀਆ 'ਚ, ਇਹ ਇੱਕ ਕੰਪਨੀ ਬਣਾਉਂਦੀ ਆ, ਪਰ ਉਹਨਾਂ ਦੇ ਰੇਟ ਬਹੁਤ ਮਹਿੰਗੇ ਆ। ਉਹ ਰਿਕੰਬੈਂਟ ਟਰਾਈਕ ਬਣਾਉਂਦੇ ਆ।
ਓਕੇ।
ਫਿਰ ਆਪਾਂ ਇੱਥੇ ਪਿੰਡੋਂ ਹੀ ਬਣਵਾਈਆਂ ਸੀ ਉਹ ਟਰਾਈਕਾਂ।
ਹਾਂ ਹਾਂ
ਉਹ ਤੋਂ ਬਾਅਦ ਉਹ 'ਚ ਕਮੀਆਂ ਕਾਫੀ ਸੀ ਜਦੋਂ ਆਪਾਂ ਕੰਨਿਆ ਕੁਮਾਰੀ ਲੈ ਕੇ ਗਏ।
ਠੀਕ ਹੈ।
ਫਿਰ ਮੇਰਾ ਇਰਾਦਾ ਸੀ ਜਦੋਂ ਮੈਂ ਵਾਪਸ ਆਊਂਗਾ ਤਾਂ ਮੈਂ ਆਪ ਸਿੱਖ ਕੇ ਸਾਰਾ ਕੰਮ ਇਹ ਵੈਲਡਿੰਗ ਵੁਲਡਿੰਗ ਦਾ, ਹੋਰ ਲੱਲ ਭੱਬਾ ਜੋ ਹੁੰਦਾ ਵੀ ਮੈਂ ਆਪ ਤਿਆਰ ਕਰੂੰਗਾ।
ਆਪ ਸਾਈਕਲ
ਫਿਰ ਮੈਂ ਆਪਦੇ ਹਿਸਾਬ ਨਾਲ ਇਹਨੂੰ ਜਿੰਨਾ ਕੁ ਹੋ ਹੋ ਸਕਿਆ ਉਹਨਾਂ ਸੁਵਿਧਾਜਨਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਵਧੀਆ ਸਾਫ਼ ਸੁਥਰੀ ਜੀ ਸਾਈਕਲ ਬਣੀ।
ਕਿੰਨੇ ਟਾਈਮ ਦੇ ਵਿੱਚ ਬਣ ਗਈ ਵੀਰੇ ਤੁਹਾਡੇ ਕੋਲ?
ਇਹ ਮੈਂ ਬਹੁਤ ਹੌਲੀ ਹੌਲੀ ਕੰਮ ਕੀਤਾ, ਜਿੱਦਾਂ ਦਿਨ 'ਚ ਘੰਟਾ ਲਾ ਲਿਆ, ਕਦੇ ਡੇਢ ਘੰਟਾ। ਮੈਂ ਤਕਰੀਬਨ ਵੀਹ ਪੱਚੀ ਦਿਨ ਦੇ ਵਿੱਚ ਤਿਆਰ ਕਰ ਲਿਆ।
ਵੀਹ ਪੱਚੀ ਦਿਨਾਂ ਦੇ ਵਿੱਚ ਥੋੜਾ ਥੋੜਾ ਟਾਈਮ ਕੱਢ ਕੇ ਕੰਪਲੀਟ ਕਰਤੀ ਹੈ।
ਹਾਂ ਹਾਂ ਹਾਂ।
ਤੇ ਹੁਣ ਤੁਹਾਡਾ ਸਫ਼ਰ ਕਿੱਥੇ ਤੱਕ ਦਾ ਇਰਾਦਾ ਤੁਹਾਡਾ, ਤੇ ਕਿੱਥੇ ਚੱਲੇ ਹੋ?
ਹੁਣ ਮੈਂ ਚੱਲਾ ਹੋਇਆ ਜੀ ਇੱਥੋਂ ਥਲੀ ਤੋਂ ਸ਼ੁਰੂ ਕੀਤਾ ਸੀ, ਰੋਪੜ ਤੋਂ ਧੋਲਾਵੀਰਾ ਗੁਜਰਾਤ ਤੱਕ।
ਠੀਕ ਹੈ ਜੀ, ਦੋਲਾ ਵੀਰਾ ਗੁਜਰਾਤ ਤੱਕ ਪਹੁੰਚ।
ਗੁਜਰਾਤ
ਕਿੰਨੇ ਟਾਈਮ ਦੇ ਵਿੱਚ ਅੰਦਾਜ਼ਾ ਤੁਸੀਂ ਪਹੁੰਚ ਜਾਓਗੇ ਇੱਥੇ?
ਪੱਚੀ ਤੀਹ ਦਿਨਾਂ ਦੇ ਵਿੱਚ ਮੇਰਾ ਆਈਡੀਆ ਹੈਗਾ ਜੀ, ਮੈਂ ਪਹੁੰਚ ਜਾਊਂਗਾ।
ਤੇ ਬਾਈ ਰਸਤੇ 'ਚ ਕੱਲ ਸਾਡਾ ਇੱਕ ਕਾਮਨ ਦੋਸਤ ਆ ਬੇਲਾ, ਬਲਜਿੰਦਰ ਬੇਲਾ, ਜਾਣਦੇ ਹੋਵੋਗੇ ਸਾਰੇ ਉਹਨੂੰ।
ਹਾਂਜੀ
ਤੇ ਉਹਦੀ ਮੈਨੂੰ ਕਾਲ ਆਈ, ਕਹਿੰਦਾ ਇੱਕ ਵੀ ਆਪਣਾ ਸਾਈਕਲ ਵਾਲਾ ਵੀਰ ਆ ਵੀ ਉਹ ਤੇਰੇ ਕੋਲ ਦੀ ਲੰਘ ਰਿਹਾ, ਉਹਨੂੰ ਕਾਲ ਕਰ ਲਾ।
ਹਾਂਜੀ।
ਬਾਈ ਰਾਏਕੋਟ ਕ੍ਰਾਸ ਕਰ ਗਿਆ ਸੀਗਾ, ਮੈਂ ਕਾਲ ਕਰ ਲਈ, ਫਿਰ ਉਹਨੂੰ ਲੈ ਕੇ ਆਂਦਾ, ਮਿਲੇ ਅਸੀਂ। ਤੇ ਉਦੋਂ ਪਹਿਲਾਂ ਮੈਂ ਬਾਈ ਨੇ ਵੀਡੀਓ ਦੇਖਦਾ ਸੀ, ਬਾਈ ਸਾਡਾ ਇੱਕ ਦੋਸਤ ਹੋਰ ਆ ਗੋਲੀ, ਪ੍ਰਿਤਪਾਲ ਗੋਲੀ, ਤੇ ਉਹਦੇ ਜਰੀਏ ਬਾਈ ਨਾਲ ਮੇਲ ਜੋਲ ਹੋਇਆ ਤੇ ਬਹੁਤ ਵਧੀਆ ਲੱਗਿਆ ਵੀਰੇ ਤੈਨੂੰ ਮਿਲ ਕੇ ਇੱਥੇ।
ਧੰਨਵਾਦ। ਹਾਂਜੀ,
ਧੰਨਵਾਦ ਸਾਡੇ, ਤੂੰ ਇੱਥੇ ਸਾਡੇ ਕੋਲੇ ਪਹੁੰਚਿਆ, ਰਾਤ ਗੁਜ਼ਾਰੀ।
ਤੁਹਾਨੂੰ ਮਿਲ ਕੇ ਬਹੁਤ ਬਹੁਤ ਵਧੀਆ ਲੱਗਿਆ ਜੀ। ਬਹੁਤ ਵਧੀਆ ਸੁਭਾਅ ਬਾਈ ਦਾ।
ਤੇ ਬਾਈ ਚੱਲਿਆ ਹੁਣ, ਤੇ ਦੋਏ ਦੁਆਵਾਂ ਸਾਰੇ, ਤੁਹਾਡਾ ਸਫ਼ਰ ਵਧੀਆ ਰਹੇ, ਪਰਮਾਤਮਾ ਤੁਹਾਡੀ ਯਾਤਰਾ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਵੀਰੇ।
ਧੰਨਵਾਦ ਤੇਰਾ ਵੀਰੇ ਬਹੁਤ ਬਹੁਤ।
ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ।
ਤੇ ਸਾਈਕਲ ਦੇਖ ਲਓ ਇੱਕ ਵਾਰ, ਝਾਕੀ ਮਾਰ ਲਓ, ਪਰ ਛਤਰੀ ਲਾਈ ਆ ਧੁੱਪ ਤੋਂ, ਤੇ ਦੇਖੀ ਚਲੋ ਕੀ ਆ ਇਹ। ਜਦੋਂ ਦੀ ਰਸਤੇ 'ਚੋਂ ਲੰਘਦੇ ਆ ਲੋਕ, ਦੋ ਘੜੀ ਮੈਂ ਕਹਿੰਦਾ ਪਿੱਛੇ ਹਟਦੇ ਨਹੀਂ ਦੇਖਣ ਵਾਲਾ। ਕੱਲ ਪਿੰਡ ਦੇ ਵਿੱਚ ਜਦੋਂ ਐਂਟਰ ਹੋਏ ਲੋਕ ਇਹੀ ਦੇਖਣ ਵੀ ਕੀ ਬਣਿਆ ਕੀ ਹੋਇਆ ਇਹ।
ਦੇਖਦੇ ਆ ਵੀ ਕੀ ਚੀਜ਼ ਬਣਦੀ ਹੈ। ਹਾਂਜੀ, ਸਹੀ ਗੱਲ ਹੈ।
ਨਹੀਂ ਬਹੁਤ ਸੋਹਣਾ।
ਅਰੇ ਨਾ ਬਰੋ
ਜੇ ਵਜ਼ਨ ਆ ਤਾਂ ਇਹ ਵੱਧ ਗਜ਼ਾਂ ਕਰਕੇ ਵਜ਼ਨ ਚੱਕੀ ਫਿਰਦਾ। ਹਾਂ ਆ ਗਏ, ਦੇਖ ਲੈ ਬੰਦਾ ਬੈਠਾ ਇੱਥੇ ਪਿਆ ਆਰਾਮ ਨਾਲ ਜਾਂਦਾ ਬਾਈ ਟੌਰ ਨਾਲ। ਪਰ ਬਾਈ ਬੈਲੈਂਸ ਬਣਾਉਣਾ ਬਹੁਤ ਔਖਾ ਇਹਦੇ ਤੇ, ਦੇਖਣ ਨਹੀਂ ਲੱਗਦਾ ਵੀ ਟੌਰ ਨਾਲ ਬੈਠਾ। ਮੈਂ ਚਲਾਉਣ ਲੱਗਿਆ ਸੀ ਤੇ ਬੈਠਾ ਟੌਰ ਨਾਲ, ਬੈਲੈਂਸ ਬਣਾਉਣਾ ਬਹੁਤ ਔਖਾ ਇਹਦਾ।
ਬੈਠਾ ਬੰਦਾ ਟੌਰ ਹੁੰਦਾ, ਸਹੀ ਗੱਲ।
ਤੇ ਲਾਗੇ ਬਾਈ ਹਵਾ ਫੁੱਲ ਕਰਨ ਲੱਗਿਆ ਹੁਣ, ਕਹਿੰਦਾ ਬਸ ਹੁਣ ਗੱਡੀ ਸਿੱਧਾ ਜਾ ਕੇ ਬਠਿੰਡੇ ਰੁਕਣੀ ਆ।
ਬਠਿੰਡੇ ਤੋਂ।
ਲਗਭਗ ਨੱਬੇ ਕਿਲੋਮੀਟਰ ਅੱਜ ਬਾਈ ਨੇ ਕਵਰ ਕਰਨਾ। ਗੋਰਿਆਂ ਨੂੰ ਘੱਟ ਆ ਜਾਂ ਸਾਡੇ ਪੰਜਾਬੀ ਕਿਤੇ ਚੱਬ ਕੱਢੇ ਪਏ ਕਹਿੰਦੇ। ਬਾਈ ਦਾ at Gindathali YouTube channel, Instagram ਤੇ ਵੀ ਆ, ਫੋਲੋ ਜ਼ਰੂਰ ਕਰੋ, ਹੌਸਲਾ ਵਧਾਓ ਬਾਈ ਦਾ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ। ਮੈਂ ਵੀਡੀਓ 'ਚ ਦੇਖੇ ਸੀ ਮੈਂ ਗੋਰੇ ਗੋਰੀਆਂ ਪਾਈ ਫਿਰਦੀਆਂ ਹੁੰਦੀਆਂ ਮਗਰ ਉਹ ਟਰਾਲੀ ਜੀ, ਉਹਦੇ ਵਿੱਚ ਜਵਾਕ ਬਿਠਾਏ ਹੁੰਦੇ ਉਹਨਾਂ ਦੇ।
ਹਾਂ, ਉਹ ਦੋ ਢਾਈ ਹੁੰਦੇ ਆ।
ਹਾਂ, ਪਰ ਗਿੰਦੇ ਨਹੀਂ, ਕਿਹੜਾ ਘੱਟ ਆ ਕੰਮ ਉਸ ਕੰਮ ਨੂੰ।
ਦੋਸਤਾ, ਅਲਵਿਦਾ, ਸ਼ੁਭ ਕਾਮਨਾਵਾਂ, ਤੇਰੇ ਸਫ਼ਰ ਨੂੰ ਚੜ੍ਹਦੀ ਕਲਾ ਚ ਰੱਖੇ ਪ੍ਰਮਾਤਮਾ।
ਸਤਿ ਸ਼੍ਰੀ ਅਕਾਲ ਪੰਡੋਰੀ ਜੀ, ਸਤਿ ਸ਼੍ਰੀ ਅਕਾਲ।
Tata, bye bye.